ਹਾਂਜੀ ਮਿੱਤਰੋ, ਕੀ ਹਾਲ ਚਾਲ? ਤੇ ਦਿਨ ਚੱਲ ਪਿਆ ਆਪਣਾ ਪੰਜਵਾਂ ਤੇ ਆਪਾਂ ਪਹੁੰਚ ਗਏ ਬਿਆਵਰਾ। ਵੇਖੋ ਬਣਦੀ ਚਾਹ ਤੇ ਪੁਰਾਣੇ ਆਪਣੇ ਸੱਜਣ ਮਿੱਤਰ ਸੁੱਤੇ ਪਏ। ਰਾਤ ਹੋ ਗਈ ਬਈ, ਘਟਨਾ ਵਾਪਰ ਗਈ ਬਈ, ਕੁੱਤੇ ਮਾਰਤੇ ਦੋ ਇਹਨਾਂ ਨੇ। ਦਿਖਾਵਾਂਗੇ ਤੁਹਾਨੂੰ ਵੀ ਵਲੌਗ ਵਿੱਚ ਅੱਗੇ।
ਸਾਡੀ ਚਾਹ ਬਣਦੀ।
ਆਹ ਵੇਖੋ ਬਈ, ਜਨਤਾ ਫੋਨ ਲੱਗਿਆ ਵਾ ਘਰੇ, ਪਿੱਛੇ ਰਾਜੂ, ਉਹ ਬੈਠੇ ਬਈ ਪੱਪੂ ਸਿੰਘ। ਇੱਧਰ ਬਈ ਆਹ ਚੀਜ਼ ਵਧੀਆ ਹੈ। ਆਹ ਬਈ ਆਹ ਨਜ਼ਾਰਾ ਕਰਨਾ ਹੈ।
ਕਾੜ ਕਾੜ ਕੇ ਬਣਾਉਣੀ ਪੂਰੀ।
ਮੈਂ ਸਵੇਰ ਸਵੇਰ ਦੀ ਚਾਹ।
ਆਏ ਪੱਤੀ ਵਾਹ ਤੰਨੀ ਜੇ ਇਧਰ। ਆਏ ਅੰਬੂ। ਪੱਤੀ ਕਿੰਨੀ ਕੁ ਠੋਕੀ ਜੇ?
ਪੱਤੀ ਚੈੱਕ ਕਰਦੇ ਪਏ ਹਾਂ।
ਕਾਲੀ ਤਾਂ ਬਣਾਤੀ ਜੀ ਮੇਰੀ।
ਤੇ ਹਾਂਜੀ ਮਿੱਤਰੋ, ਜਿਵੇਂ ਕਹੀ ਜਾਂਦੇ ਸੀ, ਹੋ ਗਈ ਵਲੌਗ ਦੀ ਸਟਾਰਟਿੰਗ। ਵੇਖ ਲਓ ਨਾ ਵਾਲ, ਉਹ ਵੇਖ ਲਓ ਬਈ, ਪਿਛਲੀ ਵਾਰ ਜਦੋਂ ਆਏ ਸੀ ਅੱਡੇ ਅੱਡੇ ਵੱਡੇ ਵਾਲ ਸੀ, ਹੁਣ ਵਾਲ ਨਿੱਕੇ ਨਿੱਕੇ ਆ। ਤੇ ਬਈ ਆ ਐਮਪੀ ਵਾਲੇ ਕਾਕੀ ਦੀ ਖੜੀ ਬਈ ਮਥਾੜੂ। ਰਾਤ ਬਈ ਕਾਕੀ ਦਾ ਹੋ ਗਿਆ ਐਕਸੀਡੈਂਟ ਤੇ ਉਹਨੇ ਦੋ ਕੁੱਤੇ ਮਾਰਤੇ ਬਈ, ਆਪ ਬਚ ਗਏ। ਤੁਹਾਨੂੰ ਦਿਖਾਉਣੇ ਸੱਚ ਮੈਂ ਮੋਟਰਸਾਈਕਲ ਦਿਖਾਉਣੇ ਆ।
ਉਹ ਆਂਦੀਆਂ ਪਈਆਂ ਨਹੀਂ ਰਹੀ ਫੇਰ ਇੱਕ ਜਣੀ ਤੇ ਮੈਂ ਕੋਨੀ ਵਿਖਾਈ।
ਹਾਂ, ਵੇਖੋ, ਆਹ ਵੇਖੋ ਬਈ।
ਚੱਲ ਪੁੱਤਰ, ਫੇਰ ਲਾਣਾ ਫੋਨ ਚੰਗਾ, ਚਾਹ ਪੀ ਲਈ।
ਆਹ ਵੇਖੋ ਬਈ, ਇਹ ਵੀ ਘਸੀਟ ਕੇ ਗਿਆ ਸਾਰਾ। ਤੇ ਆਹ ਵੇਖੋ।
ਚਾਹ ਪੀ ਕੇ ਲਾਣਾ।
ਆਹ ਵੇਖੋ। ਤੇ ਥੋੜਾ ਜਿਹਾ ਮੋਟਰਸਾਈਕਲ ਤੇਜ਼ ਸੀ ਤੇ ਥੋੜੀ ਜਿਹੀ ਪੀਤੀ ਵੀ ਹੋਈ ਸੀ, ਤਾਂ ਕਰਕੇ ਸਿਸਟਮ ਹੋ ਗਿਆ। ਬਾਕੀ ਕਾਕੀ ਦੀ ਵੀ ਮਥਾੜੂ ਹੈ। ਬਾਕੀ ਬਈ ਥੋੜੀ ਜਿਹੀ ਹੁੰਦੀ ਰਹੀ ਕੰਡੀਸ਼ਨ, ਇਹਨਾਂ ਨੇ ਹੋਰ ਖਰਾਬ ਕਰਤੀ ਹੈ। ਐਵੇਂ ਠੱਲ ਕੇ ਗਏ ਚੱਲੇ ਸੀ, ਫਿਰ ਤੁਹਾਨੂੰ ਪਤਾ ਪੰਜਾਬ ਤੋਂ ਬਾਹਰ ਕੰਬਾਈਨਾਂ, ਉਹ ਵੀ ਕਿਸੇ ਦੇ ਕੋਲ ਠੱਲ ਕੇ ਜਾਣਾ ਸੈੱਟ ਨਹੀਂ ਹੁੰਦਾ। ਤੇ ਆਹ ਵੇਖੋ ਜੀ ਆਪਣੇ ਦੀ ਖੜੀ। ਇੱਥੇ ਹੀ ਬਈ ਆਪਾਂ ਕਰਦੇ ਹੁੰਦੇ ਆ ਡੇਲੀ ਵਲੌਗ ਸਟਾਰਟ, ਤੇ ਆਪਾਂ ਵੀ ਕਰਤਾ। ਪਿਛਲੀ ਵਾਰ ਆਏ ਸੀ, ਮੈਂ ਕਿਹਾ ਸੀ ਬਾਬਾ ਭਲੀ ਕਰੇ ਤੇ ਲੈ ਕੇ ਆਵਾਂਗੇ, ਤੇ ਬਾਬੇ ਨੇ ਕਰਤੀ ਬਈ ਭਲੀ, ਵਾਹਿਗੁਰੂ ਮਿਹਰ ਕਰੇ, ਲੈ ਆਏ ਆ ਬਈ ਆਪਾਂ ਆਪਣੀ KS। ਪਿਛਲੀ ਵਾਰੀ ਬਾਈ ਹੈਗੀ ਸੀ, ਇੱਥੇ ਹੀ ਸੀ ਇਹ, ਮਾਲਕ ਹੋਰ ਸੀ, ਹੁਣ ਤੇਰੀ ਬਾਬੇ ਨੇ ਆਪਾਂ ਨੂੰ ਬਣਾਤਾ। ਤੇ ਚਲੋ ਠੀਕ ਆ, ਹੁਣ ਥੋੜਾ ਮਿਲਦੇ ਆ ਅੱਗੇ ਆਪਣਾ। ਆਹ ਵੇਖੋ, ਅੱਜ ਜਿੱਪ ਟੁੱਟ ਗਈ ਹੈ, ਸਹੀ ਕਰਦੇ ਆ। ਤੁਹਾਨੂੰ ਦਿਖਾਵਾਂਗੇ ਅੱਜ ਵਲੌਗ 'ਚ ਕੀ ਕੀ ਕਰਦੇ ਆ, ਕਿੱਥੇ ਕਿੱਥੇ ਜਾਂਦੇ ਆ ਤੇ ਕੌਣ ਕੌਣ ਮਿਲਦਾ ਹੈ। ਤੇ ਚਲੋ ਇੱਕ ਵਾਰ ਰੱਖਦੇ ਇੱਥੇ ਹੀ, ਬਾਏ ਬਾਏ। ਚੱਲੇ ਆ ਬਾਈ ਕੈਨ ਲਾ ਕੇ ਖੂਹ ਤੇ ਪਾਣੀ ਭਰਨ। ਇੱਕ ਬਾਈ ਉੱਥੇ ਖੂਹ ਹੈਗਾ, ਤੁਸੀਂ ਵੇਖਿਆ ਹੋਏਗਾ ਸ਼ਾਇਦ ਵਲੌਗ ਪੁਰਾਣਾ ਵਿੱਚ, ਕੱਪੜੇ ਕੁਪੜੇ ਧੋਂਦੇ ਹੁੰਦੇ ਅੱਗੇ ਉੱਥੇ ਹੀ। ਬਾਕੀ ਹੁਣ ਦੀ ਖੂਹ ਸੁੱਕਿਆ ਪਿਆ। ਤੇ ਆਪਾਂ ਹੁਣ ਚੱਲੇ ਆਂ ਹੁਣ ਦੀ ਇਹ ਖੂਹ ਤੇ। ਤੇ ਉਹ ਬਾਕੀ ਉੱਥੇ ਸੱਪ ਹੈਗਾ ਵੱਡਾ ਸਾਰਾ, ਤੁਹਾਨੂੰ ਦਿਖਾਵਾਂਗੇ ਦਿਖਿਆ ਤਾਂ। ਤੇ ਬਾਕੀ ਆ ਹੁਣ ਚੱਲੇ ਆਂ ਖੂਹ ਤੇ, ਮੈਨੂੰ ਤਾਂ ਕੁਝ ਦਿਖ ਹੀ ਨਹੀਂ ਜਾਂਦਾ ਵਲੌਗ ਸਟਾਰਟ ਹੈ ਕਿਵੇਂ ਹੈ ਕਿਵੇਂ ਨਹੀਂ। ਤੇ ਜੇ ਤੁਹਾਨੂੰ ਵਿਖਦਾ ਪਵੇ ਤੇ ਵਧੀਆ ਗੱਲ ਹੈ, ਨਹੀਂ ਤਾਂ ਮੈਨੂੰ ਕੱਟਣੀ ਪੈਣੀ ਵੀਡੀਓ। ਉਹ ਬਈ ਚੱਲੀ ਜਾਂਦੀ ਦੂਜੀ ਵੀ ਮੋਟਰ ਵੀ।
ਆਪਾਂ ਵੀ ਭਰਾਂਗੇ ਖੂਹ ਵਿੱਚੋਂ ਪਾਣੀ। ਆਹ ਆ ਬਾਈ ਖੂਹ। ਵੇਖ ਲਓ ਬਾਈ ਖੂਹ। ਤੇ ਆਹ ਬਾਈ ਇਹਨਾਂ ਝੌਂਪੜਾ। ਉਹ ਬਾਈ ਬਾਲਟੀ ਨਾਲ ਭਰਾਂਗੇ। ਇੱਕ ਲੈ ਲਈ ਇਹਦਾ ਵੀ ਥੰਬਨੇਲ। ਤੇ ਚਲੋ ਠੀਕ, ਹੁਣ ਰੱਖਦੇ ਆਂ, ਮੈਂ ਪਾਣੀ ਭਰਦਾ, ਲੈ ਕੇ ਜਾਨਾ, ਤੁਹਾਨੂੰ ਦਿਖਾਵਾਂਗਾ ਫਿਰ ਬਾਅਦ ਵਿੱਚ। ਤੇ ਬਾਈ ਇਧਰੋਂ ਪਾਣੀ ਸੱਟੀ ਦੀ ਸਪਲਾਈ ਹੋਈ ਜਾਂਦੀ ਹੈ, ਤੇ ਇਧਰੋਂ ਪਾਣੀ ਖਿੱਚੀ ਜਾਂਦੇ ਆ। ਦੇਖ ਲਓ ਬਾਈ ਕਨੈਕਸ਼ਨ ਕੀ ਇਹਨਾਂ ਦਾ। ਗਾਇਸ, ਸਵੇਰੇ ਪਾਣੀ ਬਦਲਦੇ ਪਏ ਆਂ, ਹਨਾ? ਕਹਿੰਦੇ ਬਈ ਖੂਹ ਦਾ ਪਾਣੀ ਪਾ ਲਈਏ। ਪਾਣੀ ਠੰਡਾ ਖੂਹਾਂ ਦਾ, ਹਨਾ?
ਪੁਰਾਣੇ ਬੁੱਢੇ ਕਹਿੰਦੇ ਹੁੰਦੇ, ਖੂਹ ਵਾਲੀ ਚ ਦਵਾਈ ਪਾਈ ਹੁੰਦੀ ਤਾਂ ਸਾਫ਼ ਪਾਣੀ ਪੀ।
ਤਾਂ ਕਰਕੇ ਉਧਰ ਬਾਈ ਲਾਈਟਾਂ ਲੂਟਾਂ ਕੱਸੀਆਂ ਜਾਂਦੀਆਂ ਵੀ ਨੇ।
ਹਰਨ ਲਾਉਂਦੇ ਨੇ।
ਤੇ ਉਹ ਉਹੀ ਹੈ ਬਾਈ ਸੁਖਵਿੰਦਰ।
ਉੱਪਰ ਤਾਰ ਵੀ ਲੰਘ
ਹਿੰਦ ਵਾਲਾ। ਤੇ ਅਸੀਂ ਇੱਥੇ ਸੌਂਦੇ ਹੁੰਦੇ ਸੀ। ਨਹੀਂ, ਅਸੀਂ ਉੱਥੇ ਸੌਂਦੇ ਹੁੰਦੇ ਸੀ ਹਿੰਦ ਤੇ। ਇੱਥੇ ਸਾਡੀ ਹੁੰਦੀ ਸੀ ਉਹ ਮਥਾੜੂ, ਤੇ ਉਹਦੇ ਤੇ ਹੁੰਦਾ ਸੀ ਬਿੰਦਰ ਤੇ ਰਾਜੂ, ਤੇ ਇੱਥੇ ਹੁੰਦੀ ਹੁੰਦੀ ਸੀ ਡਮ ਡਮ ਡਮ। ਥੋੜਾ ਕਦੇ ਕਿਵੇਂ, ਕਦੇ ਕਿਵੇਂ।
ਉਹ ਮੈਨੂੰ ਫੜਾ ਦੇ।
ਨਹੀਂ ਕਿ ਮਿੱਤਰੋ, ਉਹ ਪਾਰਟੀ ਬਦਲ ਗਿਆ, ਉਹ ਬੈਠਾ। ਹੈਂ? ਤੋਂਦੇ ਪੁੱਠੇ ਸਾਰੇ ਸਾਈਡ ਤੇ ਰੱਖ ਦੇ।
ਵੋਟਾਂ ਨਵੀਆਂ।
ਉਹ ਵੀ ਆਪਣੇ ਨਾਲ ਹੁੰਦਾ ਸੀ, ਉਹ ਜਿਹੜਾ ਉੱਤੇ ਬੈਠਾ, ਉਹ ਵੀ ਬਦਲ ਗਿਆ ਬਈ, ਪਾਰਟੀ ਬਦਲ ਗਿਆ ਬਈ ਦੋ ਬੰਦੇ। ਤੇ ਉਹ ਬਈ ਉਹ ਦੁਬਈ ਵਾਲਾ, ਉਹਨਾਂ ਦਾ ਤੁਹਾਨੂੰ ਪਤਾ ਹੀ ਹੈ। ਵੇਖੋ ਬਈ, ਗਾਣੇ ਸੁਣੋ ਬਈ, ਇੱਥੇ ਹੋਰ ਗੱਲ ਦੀ ਗੱਲ ਸੀ, ਉਹਨਾਂ ਨੂੰ ਆਪ ਸਮਝ ਆਵੇ ਨਾ ਆਵੇ, ਉਹਨਾਂ ਗਾਣੇ ਤੇਜ਼ ਹੀ ਲਾਉਣੇ ਆ। ਵੇਖੋ ਬਈ, ਮੋਟਾ ਮੋਟਾ ਗਾਣਾ ਲਾਵੇ ਇਹ। ਨਵਾਂ ਟਰੈਕਟਰ ਲੈ ਕੇ ਆਏ ਬੰਦੇ ਬਈ। ਟਰੈਕਟਰ ਪੁਰਾਣਾ ਹੀ ਹੈ ਬਈ, ਗੁੱਡੀਆਂ ਕਿਹੜੀਆਂ ਨਵੀਆਂ ਤੁੰਨੀ ਬੈਠੇ। ਠੀਕ ਹੈ ਬਈ ਉਹਨਾਂ ਦਾ ਕੰਮ। ਤੇ ਚਲੋ ਇਹੀ ਦੇਣਾ ਸੀ ਅਪਡੇਟ। ਬਾਕੀ ਰਾਜੂ ਨੇ ਬਾਈ ਵੇਖੋ ਸਿਰਾ ਬਾਈ ਕਰਾਤੀ ਹੈ, ਰਸੋਈ ਬਣਾਤੀ ਪੂਰੀ ਘੈਂਟ ਹੈ।
ਬਾਈ, ਹੁਣ ਆਵੇਗਾ ਤੁਹਾਨੂੰ ਯਾਦ, ਇਹ ਉਹ ਆ ਸ਼ਕਵਿੰਦਰ ਜਿਹੜਾ ਕਹਿੰਦਾ ਸੀ ਇੱਥੇ ਭਾਂਡੇ ਜਚਾਏ ਸੀ, ਹਨਾ ਸ਼ਕਵਿੰਦਰ ਜੀ? ਮਾਂ ਹੁਣ ਆਵੇਗਾ ਯਾਦ, ਇਹ ਉਹ ਸ਼ਕਵਿੰਦਰ ਯਾਦ ਇਹ ਭਾਂਡੇ ਜਚਾਏ, ਇੱਥੇ ਲੋਕ ਆ ਰੁਕਣ ਲੱਗ ਗਏ ਸੀ ਤੇ ਕਹਿੰਦੇ ਸੀ, ਬਾਈ ਕੀ ਬਣਾਇਆ, ਵੀ ਢਾਬਾ ਲੱਗਣ ਲੱਗ ਜਾਂਦਾ ਏ ਭਾਂਡੇ ਜਚਾ ਦਈਏ ਤਾਂ। ਤੇ ਥੋੜ੍ਹਾ ਰੱਖਦੇ ਹੁਣ ਇੱਥੇ, ਮਿਲਾਂਗੇ ਤੁਹਾਨੂੰ ਅੱਗੇ। ਤੇ ਆਪਣਾ ਕਿੰਨਾ ਕੁ ਹੋ ਗਿਆ ਏ? ਲੈਣਾ ਪੈਣਾ ਹੋਰ ਪਾਣੀ?
ਮੇਰੇ ਹਿਸਾਬ ਨਾਲ ਲਿਆਉਣਾ ਪੈਣਾ। 20 ਇਹ ਪਹਿਲਾਂ ਭਰਿਆ ਹੈ ਨਾ?
20 ਪਹਿਲਾਂ ਸੀ।
ਤੇ 10 ਉਹ।
30। ਵੇਖ ਲੈਂਦੇ ਆ। ਤਾਂ ਹਾਂਜੀ ਮਿੱਤਰੋ, ਵੇਖ ਲਓ ਏਰੀਆ। ਜਿਹੜੇ ਤਾਂ ਬਾਈ ਖੇਤ ਆ ਵੱਢਣ ਵਾਲੇ, ਉਹ ਬਾਈ ਇਹ ਆਪ ਹੀ ਵੱਢੀ ਜਾਂਦੇ ਇੱਥੋਂ ਦੇ ਕਿਸਾਨ ਤੇ ਭਾਵੇਂ ਗੁੱਜਰ ਕਹਿ ਦੋ। ਬਾਕੀ ਜਿਹੜਾ ਆਪਾਂ ਵੱਢਣੇ ਆ ਖੇਤ, ਉਹ ਤਾਂ ਖੜੇ ਅਜੇ ਹਰੇ, ਲੱਗ ਜਾਣਗੇ 10-15 ਦਿਨ ਮਸ਼ੀਨ ਚ। ਬਾਬਾ ਭਲੀ ਕਰੇ। ਕਾਰਾ ਹੋ ਚੱਲਿਆ ਸੀ ਬਾਈ, ਬ੍ਰੇਕ ਫੇਲ ਹੈ ਗੱਡੀ ਦੀ। ਇੱਥੋਂ ਬਾਈ ਗੱਡੀ ਭੱਜ ਕੇ ਗਈ ਉਹ ਸਿੱਧਾ ਨਦੀ ਵਿੱਚ। ਬਹੁਤ ਔਖਾ ਬਾਈ, ਕੰਟਰੋਲ ਕਰਿਓ ਵੀ ਖੱਡਾ ਆ ਗਿਆ ਪਿੱਛੇ ਤਾਂ ਗੱਡੀ ਰੋਕੀ ਹੈ ਤੇ ਨਹੀਂ ਤਾਂ ਨੁਕਸਾਨ ਹੋ ਜਾਣਾ ਸੀ ਬਾਈ ਬਹੁਤ ਵੱਡਾ। ਬਾਬਾ ਕਦੇ ਏਦਾਂ ਦਾ ਨਾ ਹੋਵੇ ਕਿਸੇ ਨਾਲ। ਸਾਰੇ ਹੀ ਆਉਂਦੇ ਇੱਥੇ ਪੈਸੇ ਕਮਾਉਣ ਤੇ ਕੰਮ ਕਰਨ। ਬ੍ਰੇਕ ਨਹੀਂ ਲੱਗਦੀ ਬਾਈ। ਬਾਕੀ ਸਭ ਕੁਝ ਚੇਂਜ ਕਰਿਆ, ਇੱਕ ਮਾਸਟਰ ਸਿਲੰਡਰ ਹੁੰਦਾ ਜਿਹੜਾ, ਉਹ ਨਹੀਂ ਪਾਇਆ, ਤੇ ਉਹ ਕਹਿੰਦੇ ਪਾਉਣਾ ਹੁਣ। ਦਿਖਾਉਣੇ ਆ ਤੁਹਾਨੂੰ। ਬਾਕੀ ਇਹ ਦੂਜਾ ਤੀਜਾ ਦਿਨ ਹੋ ਗਿਆ, ਇਹ ਮਸ਼ੀਨ ਵੈਸੇ ਚੱਲੀ ਜਾਂਦੀ ਕਿਉਂਕਿ ਇਹ ਬੰਦਿਆਂ ਦੀ ਵਾਹਵਾ ਬਣਦੀ ਇੱਥੇ ਏਰੀਏ 'ਚ। ਤੇ ਬਾਕੀ ਨਿਕਲ ਆਈ ਹੈ। ਇਹੀ ਮੈਂ ਕਿਹਾ ਅਪਡੇਟ ਦੇ ਦਈਏ ਥੋੜ੍ਹਾ ਜਿਹਾ ਕਿ ਬਾਈ ਥੋੜ੍ਹਾ ਗਲਤ ਹੋ ਚੱਲਿਆ ਸੀ, ਬਚ ਗਏ ਵੈਸੇ। ਚਲੋ ਕੋਈ ਨਾ, ਬਾਬਾ ਭਲੀ ਕਰੇ। ਤਾਂ ਹਾਂਜੀ ਮਿੱਤਰੋ, ਹੋ ਗਿਆ ਦੁਪਹਿਰ ਦਾ ਟਾਈਮ। ਰਮੇਸ਼ ਸਿੰਘ ਬੈਠੇ, ਇੱਧਰ ਬੈਠੀ ਜਨਤਾ। ਆਹ ਪਈ ਮਿੱਤਰੋ ਚਾਹ, ਕਹਿੰਦੇ ਆ ਚਾਹ ਦੇ ਵੱਟ ਕੱਢਦੇ ਆ ਰਾਜੂ ਨੇ। ਰਸੋਈ ਬਣੀ ਵੀ ਬਾਈ ਇਹਦੀ, ਇੱਥੇ ਲੁਕਿਆ ਪਿਆ ਪਿੱਛੇ। ਹੋਰ ਰਮੇਸ਼, ਗੱਲਬਾਤ ਕੋਈ?
ਆਉਣਾ, ਆਉਣਾ, ਮੈਂ ਆਉਣਾ। ਮੈਂ ਆਉਣਾ, ਇੱਕ ਮਿੰਟ।
ਠੀਕ ਹੈ, ਠੀਕ ਹੈ, ਮੈਂ ਤੇਰੇ ਕੋਲ ਹੀ ਆ ਜਾਣਾ। ਤੇ ਵੇਖੋ ਬਾਈ, ਰਾਜੂ ਨੇ ਬਣਾਈ ਰਸੋਈ। ਆਹ ਵੇਖੋ ਬਾਈ, ਆਹ ਵੇਖੋ ਬਾਈ, ਪੂਰੀ ਗੱਲਬਾਤ ਐਂਡ ਹੈ।
ਤੇ ਮੈਂ ਤਾਂ ਦੁੱਧ ਪਾ ਦਾਂ ਸਾਰਾ ਮਿੱਤਰਾ, ਠੀਕ ਹੈ? ਮੈਂ ਖੱਟਾ ਹੀ ਹੋ ਜਾਣਾ।
ਆਹ ਵੇਖੋ ਬਾਈ, ਇਹਨੇ ਰੱਖਿਆ, ਕਹਿੰਦਾ ਮੈਂ ਤਾਂ ਗਾਣੇ ਸੁਣਨਾ ਵਾ।
ਆਹ ਆਪਣਾ ਮਾਈਕ ਹੈ ਬੋਲਣ ਵਾਲਾ, ਇੱਥੇ ਰੱਖਿਆ ਤਾਂ ਕਰਕੇ।
ਬਾਈ।
ਬਾਕੀ ਹੁਣ ਆਪਾਂ ਪਾਈਏ ਪੱਤੀ ਹੈ।
ਦੁੱਧ ਹੀ ਗਰਮ ਕਰਕੇ ਦੇ ਦੇ।
ਹਾਂ, ਦੁੱਧ ਹੀ ਗਰਮ ਕਰਕੇ ਦੇ ਦਿੰਦੇ ਆਂ, ਖੰਡ ਪਾਉਣੀ ਨਹੀਂ ਆਪਾਂ।
ਤੇ ਬਾਕੀ ਵੇਖ ਲਓ ਸਾਰੀ ਜਨਤਾ। ਤੇ ਇਹਦੀ ਡਿਟੇਲ ਦੇ ਦੇ, ਦੱਸ ਦਿਆ ਬੰਦਾ ਕਿੱਥੋਂ ਦਾ ਆਇਆ।
ਕਿਹੜਾ, ਉਹ ਵਿਚਾਲੇ ਵਾਲਾ?
ਹਾਂ, ਦੱਸ ਦੇ ਡਿਟੇਲ ਦੇ।
ਇਹ ਤਾਂ ਮੈਨੂੰ
ਇਹ ਬੰਦਾ ਬਹੁਤ, <laughs> ਇਹ ਬੰਦਾ ਖਾਸ ਹੈ, ਦੱਸ ਦੇ ਇਹਦੇ ਬਾਰੇ।
ਇਹ ਮਾਮਿਆਂ ਦਾ ਪ੍ਰਾਹੁਣਾ ਹੈ।
ਠੀਕ ਹੈ, ਹੋਰ ਦੱਸ।
ਹੈਂ?
ਹੋਰ?
ਇਹ ਹੁਣ ਪਤਾ ਨਹੀਂ ਯਾਰ।
ਇਹ ਬੰਦਾ ਤਾਂ ਦੁਬਈ ਵਾਲਾ ਹੈ, ਸਵੇਰ ਦਾ ਬਈ ਕੰਮ ਬੜੇ ਕਰੀ ਜਾਂਦਾ ਹੈ। ਬਾਕੀ ਆ ਮਥੜੂ ਤੇ ਜਿਹੜਾ ਵੀ ਆਉਂਦਾ ਬਈ ਕੰਮ ਬਹੁਤ ਕਰਦਾ ਹੈ। ਹੁਣ ਦੇ ਆਹ ਲੱਗਿਆ ਕਿ ਬਹੁਤ ਕੰਮ ਕਰੀ ਜਾਂਦਾ ਹੈ। ਉਹਨੂੰ ਵੈਸੇ ਪਤਾ ਹੈ ਸ਼ਕਵਿੰਦਰ ਨੂੰ, ਇਹਦੇ ਤੇ ਕਿੰਨਾ ਕੁ ਕੰਮ ਹੁੰਦਾ ਹੈ। ਤੇ ਬਾਕੀ ਵੇਖ ਲਓ, ਕੰਮ ਕਰਦੀ ਬਹੁਤ ਹੈ ਮਠਾੜੂ। ਹਾਂਜੀ ਮਿੱਤਰੋ, ਹੋ ਗਿਆ ਸ਼ਾਮ ਦਾ ਟਾਈਮ। ਸ਼ਕਵਿੰਦਰ ਕੀ ਕਰੀ ਜਾਂਦਾ ਹੈ ਸ਼ਕਵਿੰਦਰ?
ਬਸ, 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 ਬਸ।
ਤੇ ਇਹ ਬਾਈ ਅਰਥ ਲੱਭੀ ਜਾਂਦਾ ਹੈ। ਕਾਹਦਾ? ਅੱਛਾ, ਇਹਨੂੰ ਤੁੰਨ ਦਈਏ।
ਇਹਨੂੰ ਨਹੀਂ ਤੁੰਨਣਾ।
ਤੇ ਇੱਧਰ ਮਿੱਤਰੋ ਹੋਈ ਜਾਂਦੀ ਸਬਜ਼ੀ ਦੀ ਤਿਆਰੀ। ਕੀ ਬਣਾਉਣ ਲੱਗੇ ਆਪਾਂ ਫਿਰ?
ਆਇਆ ਹਮੇਸ਼ਾ।
ਅਸੀਂ ਤਾਂ ਉਹਦੇ ਵਾਸਤੇ ਸਲਾਦ ਵੱਢੀ ਜਾਂਦੇ ਹਾਂ।
ਅੱਛਾ, ਸਬਜ਼ੀ ਨਹੀਂ ਅਜੇ ਤਿਆਰੀ ਕੀ।
ਕੀ ਦਾ ਨਹੀਂ।
ਤੇ ਮਿੱਤਰੋ, ਚੀਜ਼ ਵੀ ਲੈ ਕੇ ਆਏ ਆ, ਦਿਖਾਉਣੇ ਆ ਤੁਹਾਨੂੰ।
ਇੱਧਰ ਵੀ ਵਿਖਾ ਦੇ।
ਉਹ ਚੀਜ਼ ਹੀ ਵਿਖਾਉਣਾ ਆਂਦਾ ਪਿਆ। ਆਹ ਵੇਖੋ ਮਿੱਤਰੋ, ਲੈ ਕੇ ਆਏ ਆ।
ਗੁੜ ਕੀ।
ਇਹ ਬਾਈ ਸਾਨੂੰ ਮਿਲੀ ਹੈ 28 ਰੁਪਈਆਂ ਦੀ ਇੱਕ। 10 ਲੈ ਕੇ ਆਏ 280 ਰੁਪਈਏ ਦੀ। ਦੱਸ ਤਾਂ ਰੇਟ।
ਨਹੀਂ ਯਾਰ, ਇਹ ਗਲਤ ਗੱਲ ਹੈ। ਰੇਟ ਓਨਾ ਹੀ ਦੱਸੋ।
ਨਹੀਂ, ਇੰਨਾ ਹੀ ਰੇਟ ਹੈ, 28 ਰੁਪਈਏ। 28 ਰੁਪਈਏ, ਨਹੀਂ, 28 ਰੁਪਈਏ।
ਅਸੀਂ 20 ਤੋਂ ਸ਼ੁਰੂ ਕਰੀਦਾ।
ਪਹਿਲਾਂ ਖੜੇ।
ਕਿਵੇਂ?
80 ਪਹਿਲਾਂ ਨਹੀਂ, 200 ਪਹਿਲਾਂ।
ਅੱਛਾ, 200 ਪਹਿਲਾਂ, 80 ਪਹਿਲਾਂ ਦੇ ਹੀ। ਹੁਣ ਮੈਨੂੰ ਨਹੀਂ ਨਾ ਪਤਾ, ਮੇਰੇ ਹਿਸਾਬ ਨਾਲ 280 ਬਣੇ ਨੇ। ਤਾਂ ਮੈਂ ਤਾਂ 228 ਰੁਪਏ ਦੱਸਿਆ, 280 ਬਣੇ ਟੋਟਲ। ਇੱਧਰ ਬਾਈ ਮਹੇਸ਼ ਲੱਗਿਆ ਪਿਆ ਕੰਮ, ਸੈਟ ਟਾਪ ਬਾਕਸ ਬਾਈ ਲਾਵਣ। ਬਈ ਨੈਟ ਨੁੱਟ ਨਹੀਂ ਆਉਂਦਾ, ਤਾਂ ਕਰਕੇ ਕਹਿੰਦਾ ਵਾਈਫਾਈ ਲਾ ਦਈਏ ਤੇ ਨੈਟ ਨੁੱਟ ਚੱਲ ਪਏਗਾ। ਤੇ ਮਿੱਤਰੋ, ਇਹ ਹੀ ਆਪਣਾ ਅੱਜ ਦਾ ਦਿਨ। ਤੁਸੀਂ ਵੇਖਿਆ ਵਲੌਗ ਪਹਿਲਾਂ, ਤੇ ਆਪਣੀ ਇਹ ਰਾਣੀ ਖੜੀ ਦੀ ਇੱਥੇ ਹੀ। ਤੇ ਰਾਜੂ ਚੜ੍ਹਿਆ ਪਿਆ ਬਾਈ ਉੱਤੇ, ਕਰਦਾ ਪਿਆ ਰੋਟੀਆਂ ਦੀ ਤਿਆਰੀ, ਤੇ ਬਾਕੀ ਡੈਡੀ ਤੇ ਚਾਚਾ ਪੱਪੂ ਗਏ ਹੋਏ ਸਾਈਡ ਤੇ। ਤੇ ਚਲੋ ਠੀਕ ਆ, ਅੱਜ ਦਾ ਵਲੌਗ ਆਪਾਂ ਰੱਖਦੇ ਇੱਥੇ। I hope ਤੁਹਾਨੂੰ ਵਲੌਗ ਘੈਂਟ ਲੱਗਿਆ ਹੋਣਾ। ਘੈਂਟ ਲੱਗਿਆ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਆਪਾਂ ਅਗਲੇ ਵਲੌਗ ਤੇ ਕਿ ਘੈਂਟ ਜਿਹੀ ਲੋਕੇਸ਼ਨ ਤੇ। ਅੱਜ ਆਪਾਂ ਸ਼ਾਇਦ ਚੱਲ ਜਾਂਗੇ ਇੱਥੋਂ, ਤੁਹਾਨੂੰ ਵਲੌਗ 'ਚ ਦੇਖਣ ਨੂੰ ਮਿਲ ਜਾਵੇਗਾ। ਤੇ ਚਲੋ ਠੀਕ ਹੈ, ਟਾਟਾ, ਬਾਏ ਬਾਏ, ਅਲਵਿਦਾ।